ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰੇਟ ਵੱਡੀ ਕਾਰਵਾਈ ਕਰਦੇ ਹੋਏ ਜੰਡਿਆਲਾ ਤੋਂ ਗੁਰਾਇਆ ਰੋਡ ਸਥਿਤ ਕੈਨਰਾ ਬੈਂਕ ਦੇ ATM ਤੋਂ ਨਕਦੀ ਚੋਰੀ ਕਰਨ ਦੀ ਕੋਸ਼ਿਸ਼ ਨੂੰ ਨਾਕਾਮ ਕਰਕੇ ਇਸ ਵਿੱਚ ਸ਼ਾਮਲ ਚੋਰਾਂ ਨੂੰ ਕੀਤਾ ਕਾਬੂ। ਦੱਸ ਦਈਏ ਕਿ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਏ ਜੁਆਇੰਟ ਪੁਲਿਸ ਕਮਿਸ਼ਨਰ ਦੱਸਿਆ ਕਿ ਜੰਡਿਆਲਾ ਚੌਂਕੀ ਦੀ ਪੁਲਿਸ ਪਾਰਟੀ ਨੇ ਗਸ਼ਤ ਦੌਰਾਨ ATM ਤੇ ਕੁਝ ਸ਼ੱਕੀ ਗਤੀਵਿਧੀ ਦੇਖੀ। ਉਹਨਾਂ ਨੇ ਕਿ ਸ਼ੱਕ ਪੈਣ ਤੇ ਪੁਲਿਸ ਪਾਰਟੀ ਨੇ ATM ਤੇ ਜਾ ਕੇ ਲਵਪ੍ਰੀਤ ਸਿੰਘ ਉਰਫ ਲਵ ਪੁੱਤਰ ਸੁਖਦੇਵ ਸਿੰਘ ਵਾਸੀ ਪਿੰਡ ਮਾਲੂਵਾਲਾ, ਥਾਣਾ ਚੱਬਲ, ਤਰਨਤਾਰਨ ਨੂੰ ਮੌਕੇ ਤੇ ਕਾਬੂ ਕੀਤਾ। ਉਸ ਨੂੰ ਕਬਜ਼ੇ 'ਚ ਲੈ ਕੇ ਗੈਸ ਕਟਰ ਦੀ ਕਿੱਟ ਬਰਾਮਦ ਕੀਤੀ ਗਈ, ਜੋ ਕਿ ਮਸ਼ੀਨ ਨੂੰ ਕੱਟ ਕੇ ਪੈਸੇ ਚੋਰੀ ਕਰਨ ਲਈ ਵਰਤਿਆ ਜਾਂਦਾ ਹੈ। ਇਸ ਦੇ ਵਿੱਚ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਸੀਪੀ ਸਾਹਿਬ ਦੀ ਰਹਿਨੁਮਾਈ ਹੇਠ ਜਲੰਧਰ ਕਮਿਸ਼ਨਰੇਟ ਨੇ ਇੱਕ ਹੋਰ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਜਿਹਦੇ ਵਿੱਚ ਸਾਡੇ ਡਿਵੀਜ਼ਨ 2 ADCP 2 ਸਾਹਿਬ ਦੀ ਨਿਗਰਾਨੀ ਹੇਠ ਇੱਕ ATM ਜਿਹੜਾ ਕਿ ਬ੍ਰੇਕ ਹੋ ਰਿਹਾ ਸੀ ਕੈਨਰਾ ਬੈਂਕ ਦਾ ਜੰਡਿਆਲਾ ਤੋਂ ਗੁਰਾਇਆ ਰੋਡ ਤੇ, ਉਹਨੂੰ ਮੌਕੇ ਤੇ ਸਾਡੀ ਪੁਲਿਸ ਨੇ ਪਹੁੰਚ ਕੇ ਦੋਸ਼ੀ ਜਿਹੜਾ ਗੈਸ ਕਟਰ ਨਾਲ ਉਹਨੂੰ ਕੱਟ ਰਿਹਾ ਸੀ, ਉਹਨੂੰ ਕਾਬੂ ਕੀਤਾ ਔਰ ਉਹਦੀ ਪੁੱਛਗਿੱਛ ਦੇ ਦੌਰਾਨ ਜਿਹੜੇ ਹੋਰ ਚਾਰ ਬੰਦੇ ਨਾਮਜ਼ਦ ਹੋਏ, ਜਿਨ੍ਹਾਂ ਵਿੱਚੋਂ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਔਰ ਇੱਕ ਹਜੇ ਭਗੌੜਾ ਹੈ। ਔਰ ਜਿਨ੍ਹਾਂ ਨੂੰ ਤਿੰਨਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਵਿੱਚੋਂ ਇੱਕ ਬੰਦਾ ਸਾਡੇ ਤਿੰਨ ਕੇਸਿਸ ਦੇ ਵਿੱਚ ਸੀਓ ਵੀ ਹੈ, ਜਿਨ੍ਹਾਂ ਵਿੱਚੋਂ ਦੋ ATM case ਹੈ ਤੇ ਇੱਕ ਡਕੈਤੀ ਦਾ।
ਜਿਹੜੇ ਫੜੇ ਉਹਨਾਂ ਦਾ ਨਾਮ ਕੀ ਹੈ?
ਜਿਹੜਾ ਸਭ ਤੋਂ ਪਹਿਲਾਂ ਪਕੜਿਆ ਸੀ ਉਹ ਤਾਂ ਲਵਪ੍ਰੀਤ ਸਿੰਘ ਸੀਗਾ ਜੀ, ਤਰਨਤਾਰਨ ਦਾ ਰਹਿਣ ਵਾਲਾ, ਤੇ ਜਿਹੜੇ ਤਿੰਨ ਬਾਅਦ ਚੋਂ ਪਕੜਿਆ ਉਹ ਹੈ ਮਨਪ੍ਰੀਤ ਸਿੰਘ ਅੰਮ੍ਰਿਤਸਰ ਦਾ, ਮੰਗਲ ਸਿੰਘ ਇਹ ਤਰਨਤਾਰਨ ਦਾ ਤੇ ਬਲਜਿੰਦਰ ਸਿੰਘ ਵੀ ਤਰਨਤਾਰਨ।
ਇਹਨਾਂ ਕੋਲ ਬਰਾਮਦ ਕੀ ਕੀ ਹੋਇਆ?
ਇਹਨਾਂ ਕੋਲ ਬਰਾਮਦ ਜੀ ਇੱਕ ਇਨੋਵਾ ਹੋਈ ਹੈ ਜੀ, ਇੱਕ ਗੈਸ ਕਟਰ ਕਿੱਟ ਹੋਈ ਹੈ, ਆਕਸੀਜਨ ਸਿਲੰਡਰ, ਗੈਸ ਸਿਲੰਡਰ, ਇੱਕ ਲੋਹੇ ਦੀ ਰੋਡ, ਇੱਕ ਪੇਚਾਂ ਵਾਲਾ ਡਰਾਈਵਰ ਤੇ ਦੋ ਪਰਨੇ।
ਐਕਚੁਅਲੀ ਜਦੋਂ
ਸਪੈਸ਼ਲ ਇੱਥੇ ਆਈ ਸੀ ਜਾਂ ਕਿੱਦਾਂ?
ਸਪੈਸ਼ਲੀ ਇੱਥੇ ਆਏ ਸੀ, ਗੈਸ ਕਟਰ ਨਾਲ ਲੈ ਕੇ ਆਇਆ ਸੀ, ਗੈਸ ਕੱਟ ਰਿਹਾ ਸੀ ਉਸ ਵੇਲੇ ATM।
ATM ਦੇ ਰੈਕੀ ਵਗੈਰਾ ਕਰਕੇ ਗਏ ਸੀ ਜਾਂ ਘੁੰਮਦੇ ਘੁੰਮਦੇ ATM ਦੇ ਤੌਰ ਤੇ ਕਰ ਲਿਆ?
ਡੈਫੀਨੇਟਲੀ ਜਦੋਂ ਕੋਈ ਕ੍ਰਾਈਮ ਕਰਦੇ ਤਾਂ ਰੈਕੀ ਵਗੈਰਾ ਕਰਕੇ ਹੀ ਆਉਂਦੇ, ਡਾਇਰੈਕਟਲੀ।
ਸਰ, ਉਸ ਟਾਈਮ ਸਪੌਟ ਸਰ, ਉਸ ਟਾਈਮ ਸਪੌਟ ਤੇ ਸਿੰਗਲ ਪਰਸਨ ਸੀ ਜਿਹੜਾ ਕਰ ਰਿਹਾ ਸੀ?
ਉਹ ਹੁਣ ਤਫਤੀਸ਼ ਦੇ ਵਿੱਚ ਆਊਗਾ ਸਾਰਾ ਹਾਂਜੀ, ਸਿੰਗਲ ਪਰਸਨ।
ਰੈਕੀ ਵਗੈਰਾ ਦੀ ਸਰ ਕੋਈ
ਮੈਮ, ਹਾਂਜੀ।
ਰੈਕੀ ਵਗੈਰਾ ਜਦੋਂ
ਨਹੀਂ, ਅਜੇ ਉਸ ਚੀਜ਼ ਉੱਥੇ ਨਹੀਂ ਅਜੇ ਪਹੁੰਚੇ। ਨਹੀਂ ਮੈਮ, ਅਜੇ ਤਾਂ ਅਸੀਂ ਇਹਨਾਂ ਦੇ ਜਿਹੜਾ ਗੈਂਗ ਹੈ ਉਹਨੂੰ ਹੀ ਸਾਰਿਆਂ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜੀ ਜੀ।
ਇਹਦੇ ਵਿੱਚ ਕਹਿ ਰਹੇ ਸੀ ਕਿ ਤਿੰਨ ਲੋਕ ਉਹਦੇ ਨਾਲ ਸੀਗੇ, ਲੇਕਿਨ ਦੀ ਟੀਮ ਦੇ ਮੌਕੇ ਤੇ ਪਹੁੰਚੀ, ਭੱਜ ਗਏ। ਉਸ ਦੌਰਾਨ ਇਹਨੂੰ ਲਵਪ੍ਰੀਤ ਨੂੰ ਮੌਕੇ ਤੇ ਕਰ ਲਿਆ।
ਜੀ ਜੀ ਜੀ, ਫੜ ਲਿਆ।
ਲਵਪ੍ਰੀਤ ਨੂੰ ਫੜਨ ਤੋਂ ਬਾਅਦ
ਜੀ।
ਜਿਹੜੀ ਇਹਨਾਂ ਨੇ ਮੰਗਲ ਸਿੰਘ ਨੇ ਗੋਲੀ ਪਹਿਲਾਂ ਮਾਰਦਾ ਸੀ।
ਮਨਪ੍ਰੀਤ ਨੇ ਨਹੀਂ, ਮਨਪ੍ਰੀਤ ਹੈ, ਮੰਗਲ ਨਹੀਂ ਹੈ, ਮਨਪ੍ਰੀਤ ਨੇ ਕੀਤੀ ਹੈ। ਇਹ ਹੈਗੀ ਜੀ ਇੱਕ ਫੱਤੂ ਢੀਂਗੇ ਸੀ ATM break ਸੀ ਤੇ ਇੱਕ ਡਿਵੀਜ਼ਨ ਨੰਬਰ 8 ਦੇ ਵਿੱਚ ਸਾਡੀ ATM break ਸੀ ਤੇ ਇੱਕ ਟਾਂਡੇ ਦੇ ਵਿੱਚ ਡਕੈਤੀ ਦਾ ਪਰਚਾ ਦਰਜ ਹੈ।
ATM ਕਿੰਨੇ
ਫਿਲਹਾਲ ਤਾਂ ਦੋ ਸਾਡੇ ਕੋਲ ਕੇਸ ਆ ਗਏ ਜੀ ਇਹਨਾਂ ਦੇ, ਇੱਕ ਜਿਹੜਾ ਸਾਡਾ ਬ੍ਰੇਕ ਕਰਨ ਲੱਗੇ ਸੀ ਜਿਹਨੂੰ ਬਚਾ ਲਿਆ ਗਿਆ। ਬਾਕੀ ਹੁਣ ਇਹ ਕਿਉਂਕਿ ਇਹ ਸੈਗਰੀਗੇਟਿਡ ਹੈਗੇ ਜੀ ਚਾਰ ਪੰਜ ਜਣੇ, ਤਾਂ ਬਹੁਤ ਜ਼ਿਆਦਾ ਇੱਕ ਦੂਜੇ ਨਾਲ ਲਾਇਜ਼ਨ ਇਹਨਾਂ ਦਾ ਹਾਲੇ ਤੱਕ ਸਾਬਿਤ ਨਹੀਂ ਹੋਇਆ। ਉਹੀ ਤਫਤੀਸ਼ ਚੱਲ ਰਹੀ ਹੈ। ਜਿਹੜਾ ਇੱਕ ਰਹਿ ਗਿਆ, ਸ਼ਾਇਦ ਉਹਦੇ ਕੋਲੋਂ ਕੁਛ ਇਨਪੁਟ ਮਿਲੇਗੀ ਹੋ ਸਕਦਾ।
ਸਰ, ਪਹਿਲਾਂ ਜਿਹੜੇ ਬ੍ਰੇਕ ਹੋਏ, ਉਹ ਕਿੱਥੇ ਕਿੱਥੇ ਹੋਏ? ਜਲੰਧਰ 'ਚ ਜਾਂ ਬਾਹਰ?
ਇਹ ਡਿਵੀਜ਼ਨ ਨੰਬਰ 8 ਇੱਕ ਹੋਇਆ ਸੀਗਾ ਫੱਤੂ ਢੀਂਗਾ ਕਪੂਰਥਲੇ 'ਚ।
ਜਲੰਧਰ ਦੇ ਨੇ ਸਾਰੇ ਰਹਿਣ ਵਾਲੇ ਜਿਹੜੇ ਫੜੇ ਗਏ ਜਾਂ ਫਿਰ ਕਿਤੇ ਹੋਰ ਵੀ ਬਾਹਰ ਦੇ?
ਨਹੀਂ, ਇਹ ਤਾਂ ਸਾਰੇ ਬਾਹਰਲੇ ਨੇ, ਤਰਨ ਤਾਰਨ ਦੇ, ਅੰਮ੍ਰਿਤਸਰ ਦੇ।
ਜਿਹੜੇ ਇਹੀ ਕੰਮ ਹੋਈ ਪਰਸਨ ਜਾਂ ਕੋਈ ਬੈਂਕ ਵੱਲੋਂ?
ਸਾਡੀ ਟੀਮ ਉਸ ਵੇਲੇ ਮੌਕੇ ਤੇ ਸੀਗੀ ਨਹੀਂ ਜਾ ਰਹੀ, ਲੇਕਿਨ ਉੱਥੇ ਅਲਾਰਮ ਵੀ ਵੱਜ ਜਾਂਦਾ ਹੈਗਾ ਜੀ।
ਉਹਦੀ ਸਥਿਤੀਆਂ ਮਤਲਬ ਅਲਾਰਮ ਵਗੈਰਾ ਵੱਜ ਜਾਂਦਾ?
ਜੀ। ਨਹੀਂ, ਅਲਾਰਮ ਸਿਕਿਉਰਿਟੀ ਤਾਂ ਹਰ ਸਾਰੇ ਏਰੀਆ ਵਿੱਚ ਹੁੰਦੀ। ਉਹੀ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਹਾਲੇ ਬਾਕੀ ਤਿੰਨ ਕਾਬੂ ਆਏ ਨੇ, ਹੁਣ ਸਾਰਿਆਂ ਦੀ ਇੰਟਰੋਗੇਸ਼ਨ ਇਕੱਠੇ ਹੋਏਗੀ ਤੇ ਫਿਰ ਸਾਹਮਣੇ ਆਏਗੀ।
ਉਹ ਚਾਰ ਜਣੇ ਅਰੈਸਟ ਹੋ ਚੁੱਕੇ ਨੇ ਤੇ ਪੰਜਵਾਂ ਜਿਹੜਾ ਹੈਗਾ ਉਹਦਾ ਕੀ ਨਾਮ?
ਉਹਦਾ ਨਾਮ ਹੈਗਾ ਜੀ ਕਾਕਾ ਕਹਿੰਦੇ ਆ ਉਹਨੂੰ,
ਨਰਾਇਣ ਕਾਕਾ,
ਨਰਾਇਣ ਜੀ, ਜਗਤ ਨਰਾਇਣ ਉਸ ਕਾਕਾ।
ਅੰਮ੍ਰਿਤਸਰ ਦੇ।
ਇਹ ਜੀ ਅੰਮ੍ਰਿਤਸਰ ਦਾ।
ਸਰ, ਜਿਹੜਾ ਇਹ ਕ੍ਰਾਈਮ ਕਰ ਰਿਹਾ ਸੀ, ਉਹਦਾ ਜਿਹੜਾ ਏਰੀਆ ਕਿਹੜਾ ਸੀ? ਏਰੀਆ ਹੋਰ ਕੋਈ ਗੈਂਗ ਆ ਹੋਰ
ਕਿਵੇਂ ਚੂਜ਼ ਕਰ ਰਹੇ ਸੀ ਜਲੰਧਰ ਦੀ ਜਾਂ ਉਸ ਤੋਂ ਪਹਿਲੇ ਵੀ?
ਰੂਰਲ ਏਰੀਆ ਚੂਜ਼ ਕੀਤਾ ਜੀ ਇਹਨਾਂ ਨੇ। ਮੇਬੀ ਉੱਥੇ ਇਹਨਾਂ ਨੂੰ ਇਹ ਲੱਗਦਾ ਹੋਏਗਾ ਕਿ ਇਹ ਆਈਸੋਲੇਟਿਡ ਹੈ, ਉੱਥੇ ਬਹੁਤ ਜ਼ਿਆਦਾ ਕਸਟਮਰ ਨਹੀਂ ਆਉਂਦੇ ਤੇ ਪੈਸੇ ਵੀ ਜ਼ਿਆਦਾ ਮਿਲਣਗੇ ਔਰ ਉੱਥੇ ਬਹੁਤ ਜ਼ਿਆਦਾ ਟ੍ਰੈਫਿਕ ਨਹੀਂ ਹੁੰਦੀ, ਇਸ ਕਰਕੇ ਸਾਨੂੰ ਉੱਥੇ ਸੌਖੇ।
ਅੱਛਾ, ਇੱਕ ਚੀਜ਼ ਦੱਸਣਾ, ਇਹਨਾਂ ਨੇ ਪਾਰਟਿਕੂਲਰ ਬਾਹਰੋਂ ਜਿੱਦਾਂ ਬਾਹਰਲੇ ਜ਼ਿਲ੍ਹੇ ਤੋਂ ਆਏ ਹੈਗੇ, ਤਰਨ ਤਾਰਨ ਜਾਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਆਏ ਹੈ, ਜਲੰਧਰ ਚੂਜ਼ ਕੀਤਾ ਹੈ ਜਾਂ ਹੋਰ ਵੀ ਪਾਰਟਿਕੂਲਰ ਏਰੀਆ ਨੇ ਜਿਹੜੇ ਇਹਨਾਂ ਚੂਜ਼ ਕੀਤੇ ਆ ਜਾਂ ਇਹਨਾਂ ਦੀ ਪਿਨ ਪੁਆਇੰਟ ਤੇ ਹੋਣਗੇ?
ਨਹੀਂ, ਉਹ ਮੈਂ ਦੱਸਿਆ ਜੀ, ਜਿਵੇਂ ਪੁਰਾਣੇ ਕੇਸ ਹੈਗੇ ਇਹਨਾਂ ਦੇ, ਇੱਕ ਟਾਂਡੇ ਦਾ ਇੱਕ ਬੰਦੇ ਦੇ ਉੱਤੇ ਕੇਸ ਹੈ।
ਹੋਰ ਅੱਗੇ ਟਾਰਗੇਟ?
ਵੀ ਜਿੱਦਾਂ ਇੱਕ 8 ਨੰਬਰ ਦੇ ਏਰੀਆ ਦੇ ਵਿੱਚ ਕੀਤਾ ਹੈਗਾ, ਇੱਕ ਟਾਂਡੇ ਦੇ ਵਿੱਚ ਕੀਤਾ ਹੈਗਾ, ਪਾਰਟਿਕੂਲਰ ਏਰੀਆ ਜਲੰਧਰ ਦਾ ਹੀ ਪੈ ਗਿਆ ਨਾ, ਹੁਸ਼ਿਆਰਪੁਰ ਦਾ ਨਾਲੋਂ ਨਾਲ ਹੀ ਹੋ ਗਿਆ।
ਹਾਂਜੀ। ਜੀ। ਹੁਸ਼ਿਆਰਪੁਰ ਪੈ ਗਿਆ, ਕਪੂਰਥਲਾ ਪੈ ਗਿਆ, ਇਸੇ ਬੈਲਟ ਨੂੰ ਚੂਜ਼ ਕਰ ਰਹੇ, ਆਪਣੇ ਏਰੀਏ ਤੋਂ ਬਾਹਰ ਆ ਕੇ ਕਰ ਰਹੇ।
ਇਹ ਗੈਂਗ ਦੇ ਵਿੱਚ ਸਰ ਕੋਈ ਬੈਂਕ ਦਾ EMPLOYEE ਵੀ ਕੋਈ ਹੈਗਾ ਇਹਦੇ ਵਿੱਚ?
ਜਾਣਾ
ਇਸ ਗੈਂਗ ਦੇ ਬੈਂਕ ਦਾ EMPLOYEE ਕੋਈ ਹੈਗਾ?
ਨਹੀਂ ਜੀ, ਨਹੀਂ, ਇਸ ਤਰ੍ਹਾਂ ਦੀ ਕੋਈ ਅਜੇ ਤੱਕ ਕੋਈ
ਠੀਕ ਹੈ ਜੀ।
ਸਰ, ਜਦੋਂ ਵੈਸੇ ਪਾਰਟਿਕੂਲਰ ਬੈਕਗ੍ਰਾਉਂਡ ਵਗੈਰਾ ਪਾਰਟਿਕੂਲਰ ਕੀ ਹੈਗੀ ਇਹਨਾਂ ਦੀ ਸਾਰਿਆਂ ਨੂੰ?
ਨਹੀਂ। ਹਾਂਜੀ, ਬੈਕਗ੍ਰਾਉਂਡ ਇਹਨਾਂ ਦੀ ਹੁਣ ਅਸੀਂ ਚੈੱਕ ਕਰਾਂਗੇ ਜੀ, ਕਿਉਂਕਿ ਸਾਰੇ ਤਾਂ ਹਾਲੇ ਤਿੰਨ ਤਾਂ ਸਾਡੇ ਹੁਣੇ ਕਾਬੂ ਆਏ ਨੇ। ਇੱਕ ਹੀ ਸੀਗਾ ਸਾਡੇ ਕੋਲ ਮਨਪ੍ਰੀਤ, ਉਹਦੀ ਬੈਕਗ੍ਰਾਉਂਡ ਤਾਂ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ, ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈਗਾ, ਇਹੀ ਕੰਮ ਕਰ ਰਿਹਾ।
ਕਿੰਨੀ ਏਜ ਵਗੈਰਾ ਹੈਗੀ
ਕਿੰਨੀ ਏਜ ਹੈ ਜੀ?
32 ਸਾਲ ਹੈ।
30-35 ਸਾਲ ਦੇ ਆ ਜੀ ਸਾਰੇ, ਇਸੇ ਏਜ ਗਰੁੱਪ ਦੇ
ਸਾਰੇ?
ਇਹ ਸਾਰੇ ਐਡਿਕਟਡ ਨੇ।
ਹੈ ਜੀ, ਨਸ਼ਾ ਕਰਨ ਦੇ ਆ। ਹਾਂ।
ਦੂਜੇ ਨਾਲ।
ਠੀਕ ਹੈ ਜੀ।